ਕਿਸਾਨ ਸਾਥੀਓ, ਕੀ ਤੁਸੀਂ ਜਾਣਦੇ ਹੋ ਕਿ ਜਿਹੜੇ ਸਾਲ ਐਗਤਰੀ ਵਾਂਗੂ ਔੜ ਲੱਗੀ ਹੁੰਦੀ ਹੈ ਤੇ ਇਸ ਸਮੇਂ ਦੇ ਵਿੱਚ ਜੇ ਅਸੀਂ ਖਾਸ ਤੌਰ ਤੇ ਜਿਹੜੀ ਚਰੀ jowar ਹੈਗੀ ਹੈ ਇਹ ਪਸ਼ੂ ਨੂੰ ਪਾਉਣੇ ਆ, ਤਾਂ ਇਹਦੇ ਨਾਲ ਪਸ਼ੂ ਬਿਮਾਰ ਹੋ ਸਕਦਾ ਹੈ। ਬਿਮਾਰ ਹੀ ਨਹੀਂ ਹੋ ਸਕਦਾ, ਪਸ਼ੂ ਦੀ ਜਾਨ ਦਾ ਵੀ ਜੋਖਮ ਹੋ ਸਕਦਾ। ਕਈ ਵਾਰੀ ਛੋਟੇ ਬੱਚੇ ਜਿਹੜੇ ਪਸ਼ੂਆਂ ਦੇ ਹੈਗੇ ਆ, ਕੱਟੇ ਵੱਛੇ, ਉਹਨਾਂ ਦੀ ਮੌਤ ਵੀ ਹੋ ਜਾਂਦੀ ਹੈ। ਤਾਂ ਇਹ ਚੀਜ਼ ਤੁਸੀਂ ਕਹੋਗੇ jowar ਬਾਜਰਾ ਤਾਂ ਅਸੀਂ ਹਰ ਸਾਲ ਪਾਉਣੇ ਆ, ਐਂ ਕੀ ਹੋ ਗਿਆ? ਨਹੀਂ, chari jowar ਜਦੋਂ ਮੌਸਮ ਖੁਸ਼ਕ ਹੋਵੇ, ਔੜ ਲੱਗੀ ਹੋਵੇ, ਉਹਨਾਂ ਸਾਲਾਂ ਦੇ ਵਿੱਚ ਇਹ ਖਤਰਨਾਕ ਜ਼ਹਿਰ ਪੈਦਾ ਕਰਦਾ ਹੈ, ਜਿਹਦੇ ਨਾਲ ਨੁਕਸਾਨ ਹੋ ਸਕਦਾ ਹੈ। ਤਾਂ ਇਸੇ ਸੰਬੰਧ 'ਚ ਗੱਲ ਕਰਦੇ ਹਾਂ। ਮੈਂ ਹਾਂ ਕੁਲਦੀਪ ਸਿੰਘ ਸ਼ੇਰਗਿੱਲ ਮਰਖਾਈ, ਫਤਿਹ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜੀ ਤੁਹਾਡੀ chari ਜਾਂ jowar ਹੁੰਦੀ ਹੈ, ਇਹ ਨਾ ਇੱਕ ਜ਼ਹਿਰ ਪੈਦਾ ਕਰਦੀ ਹੈ ਜਿਹਨੂੰ ਅਸੀਂ ਕਹਿੰਦੇ ਹਾਈਡਰੋਸਾਇਨਿਕ ਐਸਿਡ। ਇਹ ਸਾਈਨਾਈਡ ਦਾ ਹੀ ਇੱਕ ਤਰ੍ਹਾਂ ਦਾ ਭਰਾ ਹੈ। ਤੇ ਹਾਈਡਰੋਸਾਇਨਿਕ ਐਸਿਡ ਜਿਹੜਾ ਹੈਗਾ, ਇਹ ਜ਼ਹਿਰ chari ਕਿਉਂ ਪੈਦਾ ਕਰਦੀ ਆ ਉਹਦੇ ਵਿੱਚ? ਕਿਉਂਕਿ ਜਦੋਂ ਇਹ ਜੰਗਲੀ ਰੂਪ 'ਚ chari ਜੰਗਲ ਚੁੱਗਦੀ ਸੀਗੀ, ਤਾਂ ਔੜ ਲੱਗੀ ਦੇ ਵਿੱਚ ਜੇ ਨਿੱਕੇ ਨਿੱਕੀ ਨੂੰ ਜਾਨਵਰ ਚੁੱਗ ਜਾਣ, ਖਾ ਜਾਣ, ਤਾਂ ਫਿਰ ਇਹਦਾ ਬੀਜ ਕਿਵੇਂ ਬਣਾਊਗੀ? ਇਹਦੇ ਕਰਕੇ ਬੂਟੇ ਨੇ ਆਪਦੀ ਰੱਖਿਆ ਕਰਨ ਵਾਸਤੇ ਇੱਕ ਇਹ ਜਿਹੜਾ ਹੈਗਾ ਹਾਈਡਰੋਸਾਇਨਿਕ ਐਸਿਡ ਪੈਦਾ ਕੀਤਾ। ਇਹ ਜਦੋਂ ਔੜ ਲੱਗੀ ਹੋਵੇ, ਮੀਂਹ ਨਾ ਪਿਆ ਹੋਵੇ, ਪਾਣੀ ਘੱਟ ਲੱਗੇ ਹੋਣ ਤੇ ਕੱਦ ਛੋਟਾ ਹੋਵੇ, ਉਦੋਂ ਫਿਰ ਬੂਟਾ ਇਹ ਕਾਫੀ ਮਾਤਰਾ 'ਚ ਪੈਦਾ ਕਰਦਾ ਹੈ। ਤੇ ਜੇਕਰ ਇਸ ਨੂੰ, ਇਹਨਾਂ ਪੱਠਿਆਂ ਨੂੰ ਪਸ਼ੂ ਜ਼ਿਆਦਾ ਖਾ ਲੇ ਤਾਂ ਪਸ਼ੂ ਬਿਮਾਰ ਤਾਂ ਹੁੰਦਾ ਹੀ ਹੈ, ਜ਼ਿਆਦਾ ਖਾਣ ਤੇ ਮੌਤ ਵੀ ਹੋ ਸਕਦੀ ਹੈ। ਪਹਿਲਾਂ ਆਪਾਂ ਇਹ ਦੇਖ ਲਈਏ ਕਿ ਕਦੋਂ ਕਦੋਂ ਇਹ ਹੁੰਦਾ ਹੈ। ਮੇਰੇ ਕੋਲੇ ਇਹਦੇ 'ਤੇ ਇੱਕ ਰਿਸਰਚ ਪੇਪਰ ਹੈ ਜਿਹੜਾ ਕਿ ਆਪਣਾ ਬਗਦਾਦ ਇਰਾਕ ਦੇ ਵਿੱਚ 2020 'ਚ ਲਿਖਿਆ ਉਹਨਾਂ ਨੇ। ਇੱਕ ਆਪਣਾ ਝਾਂਸੀ ਵਾਲਿਆਂ ਦਾ ਪੇਪਰ ਹੈ, ਹੋਰ ਕਈ ਪੇਪਰ ਹੈ ਜਿਹੜੇ ਕਿ ਇਹ ਕਹਿ ਰਹੇ ਹੈ ਕਿ ਜਿਹੜੇ ਸਾਲਾਂ ਦੇ ਵਿੱਚ ਔੜ ਲੱਗੀ ਹੋਵੇ, ਖੇਤ ਨੂੰ ਪਾਣੀ ਘੱਟ ਲੱਗੇ ਹੋਣ, chari ਜਾਂ jowar ਛੋਟੀ ਛੋਟੀ ਹੋਵੇ, ਯੂਰੀਆ ਜ਼ਿਆਦਾ ਪਾਈ ਹੋਵੇ, ਡਾਈ ਘੱਟ ਪਾਈ ਹੋਵੇ, ਤੇ ਜਿਵੇਂ ਆਹ chari ਹੈ ਨਾ, ਦੇਖੋ ਉੱਤੇ ਡੈਮੇਜ ਹੋਈ ਵੀ ਹੈ ਸਾਰੀ ਹਵਾ ਦੇ ਨਾਲ, ਤਾਂ ਟਿਸ਼ੂ ਡੈਮੇਜ ਹੋਏ ਹੋਣ, ਤਾਂ ਉਸ chari ਦੇ ਵਿੱਚ ਹਾਈਡਰੋਸਾਇਨਿਕ ਐਸਿਡ ਦੀ ਕਾਫੀ ਜ਼ਿਆਦਾ ਮਾਤਰਾ ਹੁੰਦੀ ਹੈ, ਜਿਸ ਨੂੰ ਖਾਣ ਤੋਂ ਬਾਅਦ ਪਸ਼ੂ ਬਿਮਾਰ ਹੁੰਦੇ, ਕਈ ਵਾਰੀ ਪਸ਼ੂ ਮਰ ਵੀ ਸਕਦੇ। ਐਗਤਰੀ ਸਥਿਤੀਆਂ ਅਨੁਕੂਲ ਹੈ, ਐਗਤਰੀ ਇਹ ਜ਼ਿਆਦਾ ਬਣਿਆ ਹੋਏਗਾ। ਤਾਂ ਇਹ ਕਹਿੰਦੇ ਆ ਜਿਹੜੇ ਆਪਣੇ ਇਰਾਕ ਵਾਲੇ ਆ, ਉਹ ਕਹਿੰਦੇ ਕਿ ਜੇਕਰ ਅਸੀਂ chari ਨੂੰ ਛੋਟੀ ਛੋਟੀ ਨੂੰ ਹੱਥ ਲਾ ਲੈਂਦੇ ਹਾਂ, 35 ਤੋਂ 40 ਦਿਨ ਦੀ chari, ਠੀਕ ਹੈ, ਉਹਦੇ ਨਾਲ ਨਾਲ ਇਨਵਾਇਰਮੈਂਟਲ ਸਟ੍ਰੈਸ ਹੋਵੇ, ਤੇ ਯੂਰੀਆ ਹੱਦੋਂ ਵੱਧ ਠੋਕੀ ਹੋਵੇ ਤੇ ਫਾਸਫੋਰਸ ਘੱਟ ਪਾਈ ਹੋਵੇ ਤਾਂ ਖਤਰਾ ਵੱਧ ਜਾਂਦਾ। ਜਿਵੇਂ ਆਹ ਖੇਤ ਹੈ, ਜ਼ਿਮੀਂਦਾਰ ਕੋਸ਼ਿਸ਼ ਕਰਦਾ ਨਾ ਸੱਟ ਯੂਰੀਆ, ਸੱਟ ਯੂਰੀਆ, ਸੱਟ ਯੂਰੀਆ, ਯੂਰੀਆ ਵੱਧ ਪੈ ਗਈ, ਡਾਈ ਥੱਲੇ ਪਾਈ ਨਹੀਂ, ਫਾਸਫੋਰਸ ਥੱਲੇ ਪਾਈ ਨਹੀਂ, ਤਾਂ ਇਹ ਨੁਕਸਾਨ ਹੋ ਸਕਦਾ। ਫਿਰ ਇਹਦੇ ਲਈ ਕਰਨਾ ਕੀ ਹੈ? ਨੁਕਸਾਨ ਦਾ ਪਤਾ ਲੱਗ ਗਿਆ ਤੁਹਾਨੂੰ। ਇੱਕ ਚੀਜ਼ ਤੁਹਾਨੂੰ ਮੈਂ ਹੋਰ ਇੱਥੇ ਦੱਸਣਾ ਚਾਹਾਂਗਾ ਕਿ ਰਿਸਰਚ ਪੇਪਰ ਇਹ ਦੱਸਦੇ ਹੈ, ਜਦੋਂ ਚਰੀ 18 ਦਿਨ ਦੀ ਹੁੰਦੀ ਹੈ ਤਾਂ ਇਹਦੇ ਵਿੱਚ ਜ਼ਹਿਰ ਜਿਹੜਾ ਹਾਈਡਰੋਸਾਇਨਿਕ ਐਸਿਡ ਹੈ, ਇਹਦੀ ਮਾਤਰਾ ਵਧਣੀ ਸ਼ੁਰੂ ਹੁੰਦੀ ਹੈ। 49 ਦਿਨ 'ਤੇ ਜਾ ਕੇ ਘਟਣੀ ਸ਼ੁਰੂ ਹੁੰਦੀ ਹੈ, 53 ਦਿਨ 'ਤੇ ਜਾ ਕੇ ਕਾਫੀ ਜ਼ਿਆਦਾ, ਬਾਕੀ ਤੁਸੀਂ ਇਹ ਕਹਿ ਸਕਦੇ ਹੋ ਕਿ 49 ਤੋਂ 53 ਦਿਨ ਦੇ ਵਿੱਚ ਜਾ ਕੇ ਕਾਫੀ ਜ਼ਿਆਦਾ ਘਟ ਜਾਂਦੀ ਹੈ। ਤਾਂ ਡੂਢ ਮਹੀਨੇ ਦੀ ਜਿਹੜੀ ਚਰੀ ਬਾਜਰਾ ਹੈਗਾ, ਬਾਜਰਾ ਨਹੀਂ ਚਰੀ, ਡੂਢ ਮਹੀਨੇ ਜਿਹੜੀ ਚਰੀ ਹੈਗੀ ਹੈ, ਉਹ ਤੁਹਾਡੇ ਪਸ਼ੂਆਂ ਲਈ ਕਾਫੀ ਹੱਦ ਤੱਕ ਸੇਫ ਹੁੰਦੀ ਹੈ। ਜਾਂ ਫਿਰ ਇਹ ਕਹਿੰਦੇ ਕਿ ਵੀ ਜਦੋਂ ਇਹੋ ਜਿਹੇ ਹਾਲਾਤ ਹੋਣ, ਪਹਿਲੀ ਗੱਲ ਤਾਂ 2 ਤੋਂ 3 ਮੀਂਹ ਪੈ ਗਏ ਹੋਣ ਚਰੀ ਬੀਜਣ ਤੋਂ ਬਾਅਦ 'ਚ, ਤਾਂ ਇਹ ਦਿੱਕਤ ਨਹੀਂ ਆਉਂਦੀ। ਐਤਕੀਂ ਨਹੀਂ ਪਏ ਤਾਂ ਫੇਰ ਖੇਤ ਦੇ ਵਿੱਚ 2 ਤੋਂ 3 ਜਾਂ 3 ਤੋਂ 4 ਪਾਣੀ ਚੰਗੇ ਭਰਵੇਂ ਪਾਣੀ ਲੱਗੇ ਹੋਣੇ ਚਾਹੀਦੇ ਹੈ। ਖੇਤ 'ਚ ਵੱਧ ਯੂਰੀਆ ਨਾ ਪਾਓ, ਖੇਤ ਦੇ ਵਿੱਚ ਜਿਹੜੀ ਫਾਸਫੋਰਸ ਹੈ ਉਹ ਜ਼ਰੂਰ ਦੇਵੋ, DAP ਜ਼ਰੂਰ ਦੇਵੋ। ਤਾਂ ਉਹਦੇ ਨਾਲ ਕੀ ਹੋਊਗਾ, ਪਾਣੀ ਵੱਧ ਲਾਉਣ ਨਾਲ, ਯੂਰੀਆ ਘੱਟ ਪਾਉਣ ਨਾਲ ਅਤੇ ਖੇਤ ਦੇ ਵਿੱਚ ਜਿਹੜਾ ਹੈਗਾ DAP ਪਾਉਣ ਦੇ ਨਾਲ ਇਹ ਜਿਹੜਾ ਹੈਗਾ ਇਹ ਹਾਈਡਰੋਸਾਇਨਿਕ ਐਸਿਡ ਆ, ਇਹਦਾ ਅਸਰ ਘੱਟ ਜਾਂਦਾ ਹੈ। ਬਾਕੀ ਭਾਈ ਬਾਹਲੀ ਛੋਟੀ ਚਰੀ ਨੂੰ ਹੱਥ ਨਾ ਲਾਓ ਜਦੋਂ ਔੜ ਹੁੰਦੀ ਹੈ। ਤਾਂ ਜਦੋਂ ਚਰੀ ਆਪਣਾ ਕੱਦ ਆਪਣਾ ਠੀਕ ਠਾਕ ਕੱਦ ਕਰ ਜਾਵੇ, ਉਸ ਸਮੇਂ ਜਿਹੜਾ ਹੈਗਾ ਉਹਨੂੰ ਹੱਥ ਲਾਓ ਅਤੇ ਉਦੋਂ ਹੀ ਪਸ਼ੂ ਨੂੰ ਪਾਉਣੀ ਸ਼ੁਰੂ ਕਰੋ। ਜਦੋਂ ਵੀ ਚਰੀ ਸ਼ੁਰੂਆਤੀ ਲੈ ਕੇ ਆਉਂਦੇ ਹੋ, ਘੱਟ ਮਾਤਰਾ 'ਚ ਪਸ਼ੂ ਨੂੰ ਪਾਓ, ਤੂੜੀ ਦੇ ਨਾਲ ਲਾ ਕੇ ਘੱਟ ਮਾਤਰਾ 'ਚ ਪਾਓ, ਤਾਂ ਕਿ ਜੇ ਕੋਈ ਦਿੱਕਤ ਵੀ ਹੁੰਦੀ ਹੈ ਤੁਹਾਨੂੰ ਉੱਥੇ ਪਤਾ ਲੱਗ ਜਾਏ, ਤੁਸੀਂ ਬਸ ਬਚਾਅ ਕਰ ਸਕੋ। ਤਾਂ ਇਸ ਚੀਜ਼ ਦਾ ਧਿਆਨ ਰੱਖਿਓ ਜੇ ਭਾਈ, ਜਿੱਥੇ ਤਾਂ ਪਾਣੀ ਵਾਧੂ ਹੈਗੇ, ਕਿਸਾਨਾਂ ਨੇ ਪਾਣੀ ਲਾਏ ਹੋਣਗੇ। ਕਈ ਜਗ੍ਹਾ ਔੜ ਲੱਗੀ ਆ, ਪਾਣੀ ਵੀ ਘੱਟ ਲੱਗਿਆ, ਉੱਥੇ ਦਿੱਕਤ ਆ ਸਕਦੀ ਹੈ। ਇਹਦੇ ਕਰਕੇ ਇਸ ਸਾਲ ਤੁਸੀਂ ਕਹੋਗੇ ਤਾਂ ਹਰ ਸਾਲ ਹੀ ਚਰੀ ਲਾਉਣੀ, ਪਿਛਲੇ ਸਾਲ ਤਾਂ ਹੋਇਆ ਨਹੀਂ। ਪਿਛਲੇ ਸਾਲ ਇਹਨਾਂ ਦਿਨਾਂ ਤੱਕ 2-3 ਮੀਂਹ ਪੈ ਜਾਂਦੇ ਸੀਗੇ। ਹਰ ਸਾਲ ਮੈਂ ਦੇਖਦਾ ਇੱਕ 22 ਮਈ ਨੂੰ ਮੀਂਹ ਪੈਂਦਾ, ਇੱਕ 27 ਮਈ ਨੂੰ ਮੀਂਹ ਪੈਂਦਾ, ਇੱਕ 8 ਜੂਨ ਦੇ ਨੇੜੇ ਪੈਂਦਾ ਹੈਗਾ, ਪਰੰਤੂ ਐਤਕੀਂ ਨਹੀਂ ਪਏ ਉਹ। ਤਾਂ ਉਹਦੇ ਕਰਕੇ ਤੁਹਾਡੀਆਂ ਚਰੀਆਂ ਦੇ ਵਿੱਚ ਹਾਈਡਰੋਸਾਇਨਿਕ ਐਸਿਡ ਬਣ ਸਕਦਾ ਹੈ। ਤਾਂ ਇਹ ਧਿਆਨ ਤੁਸੀਂ ਰੱਖਣਾ, ਛੋਟੀ ਛੋਟੀ ਚਰੀ ਨੂੰ ਹੱਥ ਨਾ ਲਾਇਓ, ਥੋੜ੍ਹੀ ਵੱਡੀ ਹੋਣ ਦਿਓ, 4 ਦਿਨ ਹੋਰ ਤੂੜੀ ਪਾ ਲਓ, ਕੁਛ ਨਹੀਂ ਹੁੰਦਾ। ਚਰੀ ਨੂੰ ਵੱਧ ਤੋਂ ਵੱਧ ਪਾਣੀ ਪਾਓ, ਯੂਰੀਆ ਘੱਟ ਪਾਓ ਅਤੇ ਫਾਸਫੋਰਸ ਦੇਣ ਦੀ ਕੋਸ਼ਿਸ਼ ਕਰੋ। ਉਮੀਦ ਕਰਦਾ ਜਾਣ ਕੇ ਲਾਹੇਵੰਦ ਸਾਬਤ ਹੋਏਗੀ। ਧੰਨਵਾਦ ਦੋਸਤੋ, ਮਿਹਰਬਾਨੀ ਦੋਸਤੋ।